ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ 86 ਨੰਬਰ ਟੈਸਟ ਦਾ ਨੌਵਾਂ ਸਵਾਲ ਕਰਨ ਲੱਗੇ ਹਾਂ ਬੇਟਾ। ਸਰਲ ਕਰੋ ਦੇ ਸਵਾਲ ਹੈਗੇ ਆ। ਕਹਿੰਦਾ 15.646 ਦਾ ਨੇੜਲੇ ਸੌਵੇਂ ਤੱਕ ਮਾਨ ਪਤਾ ਕਰੋ। 15.646। ਬੇਟਾ, ਇੱਧਰਲੇ ਪਾਸੇ ਇਕਾਈ, ਦਹਾਈ, ਸੈਂਕੜਾ ਚੱਲਦਾ, ਇੱਧਰ ਦਸਵੇਂ, ਸੌਵੇਂ, ਹਜ਼ਾਰਵੇਂ, ਦਹ ਹਜ਼ਾਰਵੇਂ, ਠੀਕ ਹੈ। ਤਾਂ ਨੇੜਲੇ ਸੌਵੇਂ ਆ, ਚਾਰ ਸੌਵੇਂ ਆ ਗਿਆ ਨਾ, ਆ ਦਸਵੇਂ, 6 ਦਸਵੇਂ, 4 ਸੌਵੇਂ, ਤਾਂ ਸੌਵੇਂ ਤੱਕ ਮਾਨ ਪਤਾ ਕਰਨਾ। ਇਹਦੇ ਸੱਜੇ ਹੱਥ ਵਾਲਾ ਅੰਕ ਆਪਾਂ ਦੇਖਾਂਗੇ। ਜੇ ਤਾਂ ਬੇਟਾ ਇਹ 5 ਜਾਂ 5 ਤੋਂ ਵੱਧ ਹੈ, ਤਾਂ ਫਿਰ ਬੇਟਾ ਇਹਨੂੰ ਅਸੀਂ ਵਧਾ ਦੇਵਾਂਗੇ ਇੱਕ ਪੁਆਇੰਟ। ਜੇ 5 ਤੋਂ ਛੋਟਾ ਹੋਵੇ ਤਾਂ ਫਿਰ ਇੱਧਰਲੀ ਅੰਕ ਛੱਡ ਦਿੰਨੇ ਆ ਅਸੀਂ, ਠੀਕ ਹੈ। ਇਹ 5 ਤੋਂ ਵੱਧ ਹੈ ਬੇਟਾ, 6 ਹੈ ਜਿਹੜਾ, ਇਸ ਕਰਕੇ ਅਸੀਂ ਚੌਕੇ ਦਾ ਪੰਜਾ ਕਰ ਦੇਵਾਂਗੇ, ਠੀਕ ਹੈ ਬੇਟਾ। ਤਾਂ ਇਹ ਬਣ ਜਾਊਗਾ 15.65, ਉੱਤਰ ਆ ਜਾਊਗਾ 15.65। ਇੱਧਰ ਦੇਖੋ ਬੇਟਾ, ਆ C1 ਤੇ 15.65 ਉੱਤਰ ਦਿੰਦਾ ਪਿਆ। ਅਸੀਂ C1 ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਸਵਾਲ ਨੰਬਰ 10 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ 6.97 ਗੁਣਾ 0.093 ਦਾ ਨੇੜਲਾ ਮਾਨ ਪਤਾ ਕਰੋ। ਤਾਂ ਬੇਟਾ, ਨੇੜਲਾ ਮਾਨ ਆ ਜਿਹੜਾ, ਇਹਨੂੰ ਅਸੀਂ ਨਿਕਟੀਕਰਨ ਕਰ ਦੇਵਾਂਗੇ। 6.97 ਨੂੰ ਅਸੀਂ ਪੂਰਨ ਅੰਕ 'ਚ ਨਿਕਟੀਕਰਨ ਕਰ ਦੇਵਾਂਗੇ। ਇਹਦਾ ਪੂਰਨ ਅੰਕ ਦੇ ਵਿੱਚ ਆ ਇਕਾਈ ਹੈ ਨਾ, 6 ਦੇ 6 ਇਕਾਈ ਹੈ, ਤਾਂ ਇਹਦੇ ਤੋਂ ਦਸਵਾਂ ਜਿਹੜਾ ਹੈਗਾ ਪੁਆਇੰਟ 9, 6.97, ਤਾਂ ਅਸੀਂ ਇਕਾਈ 'ਚ ਨਿਕਟੀਕਰਨ ਕਰ ਦਾਂਗੇ। ਆਹ ਪੁਆਇੰਟ ਤੋਂ ਬਾਅਦ ਸੱਜੇ ਹੱਥ ਕਿਹੜਾ ਅੰਕ ਹੈ ਇਹਦਾ? 9। ਇਹ 6 ਨੂੰ ਕੀ ਬਣਾ ਦੂਗਾ? 7, ਠੀਕ ਹੈ, ਗੁਣਾ 0.093, ਠੀਕ ਹੈ ਬੇਟਾ। ਤਾਂ ਅਸੀਂ ਕੀ ਕਰਾਂਗੇ? ਇਹਨੂੰ ਆ ਪੁਆਇੰਟ ਦੇ ਵਿੱਚ ਨਿਕਟੀਕਰਨ ਕਰ ਦੇਵਾਂਗੇ। 9 ਦਾ ਕੀ ਨਿਕਟੀਕਰਨ ਹੋ ਜੂ ਬੇਟਾ? ਆ ਦਸਵੇਂ ਦਾ, ਇਹਦਾ ਨਿਕਟੀਕਰਨ ਕਰਨਾ ਆਪਾਂ, ਤਾਂ ਇਹਦੇ ਸੱਜੇ ਹੱਥ 9 ਆ ਜਿਹੜਾ 5 ਨਾਲੋਂ ਵੱਡਾ ਆ, ਇਸ ਕਰਕੇ 0 ਦਾ ਏਕਾ ਬਣਾ ਦੇਵਾਂਗੇ, ਤਾਂ ਗੁਣਾ 0.1, ਤਾਂ ਇਹ 7 ਗੁਣਾ ਪੁਆਇੰਟ 1, ਇਹ ਬਣ ਜੂਗਾ 0.7, ਸਾਡਾ ਉੱਤਰ ਆ ਜਾਊਗਾ। 0 ਪਾਉਣੀ ਪਾਓ, ਨਹੀਂ ਪਾਉਣੀ ਤਾਂ ਨਾ ਪਾਓ, ਇਹ ਗੱਲ ਇੱਕੋ ਹੀ ਹੁੰਦੀ ਹੈ। ਤਾਂ A1 ਆ ਬੇਟਾ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ। ਤਾਂ ਇਦੂੰ ਬਾਅਦ ਤੁਹਾਡਾ ਸਵਾਲ ਨੰਬਰ 10 ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।